ਸੋ ਸਾਧ ਸੰਗਤ ਜੀਓ, ਅਸੀਂ ਜੋ ਪਹਿਲੀ ਦਸਤਾਰ ਹੈਗੀ ਆ ਕੁੰਵਰ ਅਭੀਉਦੇਪ੍ਰਤਾਪ ਸਿੰਘ ਜੀ ਨੂੰ, ਉਹਦੀ ਜੋ ਰਸਮ ਹੈ ਉਹ ਕਰਨ ਜਾ ਰਹੇ ਹਾਂ। ਤੇ ਰਸਮ ਦਾ ਇੱਕ ਇਤਿਹਾਸ ਹੈਗਾ, ਮੈਂ ਦੋ ਮਿੰਟਾਂ 'ਚ ਉਹ ਆਪ ਸੰਗਤਾਂ ਨਾਲ ਸਾਂਝਾ ਕਰ ਲਵਾਂ। ਸਿੱਖ ਇਤਿਹਾਸ ਦਾ ਬਹੁਤ ਵੱਡਾ ਪਰਿਵਾਰ ਹੋਇਆ ਬਾਬਾ ਰੂਪ ਚੰਦ ਜੀ ਦਾ। ਬਾਬਾ ਰੂਪ ਚੰਦ ਜੀ ਜੋ ਛੇਵੇਂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਲੈ ਕੇ ਅੱਗੇ ਚੱਲੇ, ਉਹਨਾਂ ਦੇ ਪਰਿਵਾਰ ਵਿੱਚੋਂ ਅੱਗੇ ਜਾ ਕੇ ਸਤਪੁਰਸ਼ ਹੋਏ ਨੇ ਬਾਬਾ ਗੁੱਦੜ ਸਿੰਘ ਜੀ। ਬਾਬਾ ਗੁੱਦੜ ਸਿੰਘ ਜੀਆਂ ਦਾ ਜਨਮ ਹੈਗਾ ਪਿੰਡ ਦਿਆਲਪੁਰਾ ਭਾਈਕਾ, ਭਗਤਾ ਭਾਈਕਾ ਦੇ ਨੇੜੇ ਪੈ ਜਾਂਦਾ। ਬਾਬਾ ਗੁੱਦੜ ਸਿੰਘ ਜੀਆਂ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਗੁੱਦੜ ਸਿੰਘ ਜੀਆਂ ਦੀ ਸੇਵਾ ਲਾਈ ਬਈ ਤੁਸੀਂ ਮਾਲਵੇ ਦੇ ਇਲਾਕੇ 'ਚ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਰੋਗੇ। ਤੇ ਉਹ ਬਾਬਾ ਗੁੱਦੜ ਸਿੰਘ ਜੀ ਸਨ ਜਿਨ੍ਹਾਂ ਨੇ ਮਾਲਵੇ 'ਚ ਆਪਣੇ ਦੋ ਟਿਕਾਣੇ ਬਣਾ ਕੇ ਰੱਖੇ। ਉਹਨਾਂ ਦਾ ਇੱਕ ਟਿਕਾਣਾ ਬਡਰੁੱਖਾਂ ਦੇ ਵਿੱਚ ਸੀ, ਮੇਰਾ ਆਪਣਾ ਪਿੰਡ ਹੈ, ਮਹਾਰਾਜਾ ਹੀਰਾ ਸਿੰਘ ਜੀਆਂ ਦਾ ਪਿੰਡ ਹੈ, ਤੇ ਦੂਜਾ ਟਿਕਾਣਾ ਬਾਬਾ ਗੁੱਦੜ ਸਿੰਘ ਜੀਆਂ ਦਾ ਬਾਗੜੀਆਂ 'ਚ ਸੀਗਾ। ਬਾਬਾ ਗੁੱਦੜ ਸਿੰਘ ਜੀ ਬਡਰੁੱਖਾਂ ਰਹਿ ਰਹੇ ਨੇ ਤੇ ਬਡਰੁੱਖਾਂ ਦੇ ਵਿੱਚ ਜੀਂਦ ਰਿਆਸਤ ਦੇ ਵਡੇਰੇ ਸਨ ਸਰਦਾਰ ਗਜਪਤ ਸਿੰਘ ਜੀ। ਸਰਦਾਰ ਗਜਪਤ ਸਿੰਘ ਹੋਣਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਧੀ ਦੀ ਦਾਤ ਬਖਸ਼ੀ। ਉਹਨਾਂ ਦੇ ਮਨ ਵਿੱਚ ਸੀ ਕਿ ਮੇਰੇ ਘਰ 'ਚ ਪੁੱਤਰ ਹੋਵੇ ਤੇ ਮੈਂ ਆਪਣੇ ਪੁੱਤ ਨੂੰ ਰਾਜ ਭਾਗ ਦਾ ਮਾਲਕ ਬਣਾਵਾਂ। ਜਦੋਂ ਧੀ ਹੋਈ ਤੇ ਉਹਨਾਂ ਨੂੰ ਸ਼ੌਕ ਲੱਗਿਆ, ਉਹਨਾਂ ਨੇ ਉਸ ਬੱਚੀ ਨੂੰ ਘੜੇ 'ਚ ਪਾ ਕੇ ਦੱਬ ਦਿੱਤਾ ਵੀ ਮੈਨੂੰ ਇਹ ਧੀ ਨਹੀਂ ਚਾਹੀਦੀ, ਮੈਨੂੰ ਪੁੱਤ ਚਾਹੀਦਾ ਵਾ। ਬਾਬਾ ਗੁੱਦੜ ਸਿੰਘ ਜੀ ਦਾ ਪ੍ਰਸ਼ਾਦਾ ਪਾਣੀ ਸਰਦਾਰ ਗਜਪਤ ਸਿੰਘ ਹੋਣਾਂ ਦੇ ਘਰੋਂ ਜਾਂਦਾ ਸੀ। ਜਦੋਂ ਬਾਬਾ ਗੁੱਦੜ ਸਿੰਘ ਜੀ ਨੂੰ ਪਤਾ ਚੱਲਿਆ, ਉਹਨਾਂ ਨੇ ਪ੍ਰਸ਼ਾਦਾ ਪਾਣੀ ਬੰਦ ਕਰ ਦਿੱਤਾ। ਤੀਜੇ ਦਿਨ ਜਾ ਕੇ ਜਦੋਂ ਸਰਦਾਰ ਗਜਪਤ ਸਿੰਘ ਹੋਣਾਂ ਨੇ ਪਤਾ ਕੀਤਾ ਤੇ ਬਾਬਾ ਜੀ ਕਹਿਣ ਲੱਗੇ, ਮੈਨੂੰ ਮਹਾਰਾਜ ਦਸਵੇਂ ਪਾਤਸ਼ਾਹ ਵੱਲੋਂ ਹੁਕਮ ਹੈ ਕਿ ਕੁੜੀ ਮਾਰ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ, ਇਸ ਲਈ ਮੈਂ ਤੁਹਾਡੇ ਘਰ ਦਾ ਅੰਨ ਨਹੀਂ ਗ੍ਰਹਿਣ ਕਰ ਸਕਦਾ। ਮਹਾਰਾਜਾ ਗਜਪਤ ਸਿੰਘ ਹੋਣਾਂ ਨੇ ਫਿਰ ਬੇਨਤੀ ਕੀਤੀ, ਮੈਂ ਬਖਸ਼ਿਆ ਕਿਵੇਂ ਜਾਵਾਂਗਾ? ਬਾਬਾ ਗੁੱਦੜ ਸਿੰਘ ਜੀ ਨੇ ਆਖਿਆ ਵੀ ਬਖਸ਼ੇ ਜਾਣ ਦਾ ਇੱਕੋ ਇੱਕ ਤਰੀਕਾ ਆ, ਜਿੱਥੇ ਦੱਬਿਆ ਉੱਥੋਂ ਕੱਢ ਕੇ ਲੈ ਕੇ ਆਓ। ਬੱਚੀ ਨੂੰ ਕੱਢਿਆ ਗਿਆ ਤੇ ਬਾਬਾ ਗੁੱਦੜ ਸਿੰਘ ਜੀਆਂ ਨੇ ਅਸੀਸ ਦਿੱਤੀ ਕਿ ਤੈਨੂੰ ਰਾਜ ਭਾਗ ਚਾਹੀਦਾ ਨਾ, ਤੇ ਤੂੰ ਆਪਣੀ ਧੀ ਦਾ ਨਾਮ ਰਾਜ ਰੱਖ ਦੇ, ਇਹ ਧੀ ਰਾਜ ਕਰਿਆ ਕਰੂਗੀ। ਉਸ ਬੱਚੀ ਦਾ ਨਾਂ ਰੱਖਿਆ ਗਿਆ ਰਾਜ ਕੌਰ। ਫਿਰ ਉਸੇ ਬੱਚੀ ਨੇ ਜਾ ਕੇ ਅੱਗੇ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੂੰ ਜਨਮ ਦਿੱਤਾ। ਬਾਬਾ ਗੁੱਦੜ ਸਿੰਘ ਜੀਆਂ ਦੀ ਜੋ ਵੰਸ਼ ਹੈ, ਉਹਨਾਂ ਦੀ ਜੋ ਗੱਦੀ ਹੈ ਬਾਗੜੀਆਂ ਦੇ ਵਿੱਚ ਅੱਗੇ ਦੀ ਅੱਗੇ ਚੱਲ ਰਹੀ ਹੈ। ਮਹਾਰਾਜਾ ਹੀਰਾ ਸਿੰਘ ਜੀ ਵੇਲੇ ਉਸ ਗੱਦੀ ਦੇ ਉੱਪਰ ਉਹਦੇ ਜੋ ਵਾਰਸ ਸਨ, ਉਹ ਸਨ ਭਾਈ ਅਰਜਨ ਸਿੰਘ ਜੀ ਬਾਗੜੀਆਂ ਵਾਲੇ।
ਜਿਨ੍ਹਾਂ ਨੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਬੜਾ ਵੱਡਾ ਯੋਗਦਾਨ ਪਾਇਆ, ਤੇ ਅੱਜ ਬਾਗੜੀਆਂ ਪਰਿਵਾਰ ਦੇ ਜੋ ਮੁਖੀ ਨੇ ਉਹ ਹਨ ਭਾਈ ਅੰਗਦ ਸਿੰਘ ਜੀ ਬਾਗੜੀਆਂ ਵਾਲੇ, ਭਾਈ ਅਸ਼ੋਕ ਸਿੰਘ ਜੀ ਦੇ ਵੱਡੇ ਸੁਪੁੱਤਰ, ਜਿਹੜੇ ਬੜੇ ਵੱਡੇ ਵਿਦਵਾਨ ਨੇ ਪੰਥ ਦੇ। ਸੋ ਇਹ ਜੋ ਘਰਾਣਾ ਹੈਗਾ ਰਿਆਸਤ ਨਾਭਾ ਦਾ, ਭਾਈ ਦਿਲਾਵਰ ਸਿੰਘ ਜੀ ਬਾਗੜੀਆਂ, ਇਹ ਜੋ ਨਾਭਾ ਘਰਾਣਾ ਹੈਗਾ ਹਮੇਸ਼ਾ ਹੀ ਗੁਰੂ ਪਾਤਸ਼ਾਹ ਦੇ ਹੁਕਮ ਤੇ ਚੱਲਦੇ ਹੋਏ ਬਾਗੜੀਆਂ ਪਰਿਵਾਰ ਨੂੰ ਵਡਿਆਈ ਦਿੰਦੇ ਨੇ, ਉਹਨਾਂ ਨੂੰ ਵਡੱਪਣ ਦਿੰਦੇ ਨੇ। ਸੋ ਅੱਜ ਜੋ ਕੁੰਵਰ ਅਭੀਉਦੇਪ੍ਰਤਾਪ ਸਿੰਘ ਨੂੰ ਪਹਿਲੀ ਦਸਤਾਰ ਦਿੱਤੀ ਗਈ ਹੈ, ਉਹ ਦਸਤਾਰ ਭਾਈ ਸਾਹਿਬ ਦਿਲਾਵਰ ਸਿੰਘ ਜੀ ਬਾਗੜੀਆਂ ਦੇ ਵੱਲੋਂ ਦਿੱਤੀ ਗਈ ਹੈ। ਇਹ ਜੋ ਇਹ ਜੋ ਪਰਿਵਾਰ ਦੀ ਮਰਿਆਦਾ ਹੈਗੀ ਆ, ਗੁਰੂ ਸਾਹਿਬ ਦੀ ਅਸੀਸ ਦੇ ਸਦਕਾ ਬਣੀ ਹੋਈ, ਉਹ ਨਿਭਾਈ ਗਈ ਹੈ, ਉਹ ਬਣਾਈ ਗਈ ਹੈ। ਹੀਰਾ ਮਹਿਲ ਆਪ ਸਾਰੀ ਸੰਗਤ ਲਈ ਖੁੱਲਾ ਆ, ਅੱਠੇ ਪਹਿਰ ਖੁੱਲਾ, ਤੁਸੀਂ ਕਦੇ ਵੀ ਆ ਸਕਦੇ ਹੋ। ਇੱਥੇ ਆਪਾਂ ਸਾਰੇ ਹੀ, ਮੈਂ ਨਾ ਕੱਲ ਮਹਾਰਾਣੀ ਸਾਹਿਬ ਕੋਲ ਬੈਠਾ ਸੀਗਾ, ਮਹਾਰਾਣੀ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਆਖੀ ਪ੍ਰਸ਼ਾਸਨ ਨੂੰ। ਮਹਾਰਾਣੀ ਸਾਹਿਬ ਕਹਿਣ ਲੱਗੇ, ਮੇਰੇ ਲਈ ਕੋਈ ਵੀਆਈਪੀ ਨਹੀਂ, ਮੇਰੇ ਲਈ ਸੰਗਤ ਵੀਆਈਪੀ ਹੈ। ਮੇਰੀ ਸੰਗਤ ਨੂੰ, ਜਿੰਨੀ ਗੁਰੂ ਜੀ ਦੀ ਸੰਗਤ ਹੈ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸੋ ਸਾਧ ਸੰਗਤ, ਜਿੰਨਾ ਪ੍ਰਸ਼ਾਸਨ ਲੱਗਿਆ, ਸੇਵਾਦਾਰ ਲੱਗਿਆ, ਆਪ ਸੰਗਤ ਦੀ ਸਹੂਲਤ ਲਈ ਲਾਏ ਗਏ ਨੇ, ਸਾਰਿਆਂ ਨੂੰ ਮੱਥਾ ਟਿਕਾਇਆ ਜਾਏਗਾ। ਤੁਸੀਂ ਸਾਰੇ ਹੀਰਾ ਮਹਿਲ ਦਾ ਦਰਸ਼ਨ ਕਰੋਗੇ। ਸੋ ਅਦਬ ਨਾਲ ਅਸੀਂ ਆਪ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਜਿੰਨਾ ਸਮਾਂ ਦਸਤਾਰਬੰਦੀ ਦੀ ਰਸਮ ਚੱਲ ਰਹੀ ਹੈ, ਓਨਾ ਸਮਾਂ ਆਪ ਜੀ ਸਹਿਯੋਗ ਦੇ ਦਿਓ। ਉਦੋਂ ਬਾਅਦ ਵਿੱਚ ਜਦੋਂ ਇਹ ਰਸਮ ਸੰਪੂਰਨ ਹੋ ਗਈ, ਆਪ ਸਾਰੇ ਪਰਿਵਾਰ ਨੂੰ ਵੀ ਮਿਲ ਸਕੋਗੇ ਤੇ ਆਪ ਸਾਰੇ ਗੁਰੂ ਸਾਹਿਬ ਨੂੰ ਮੱਥਾ ਵੀ ਟੇਕ ਸਕੋਗੇ, ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਆਪ ਜੀ ਲੈ ਸਕੋਗੇ। ਸੋ ਇੰਨੀ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ। ਪਹਿਲੀ ਦਸਤਾਰ ਕੁੰਵਰ ਅਭੀਉਦੇਪ੍ਰਤਾਪ ਸਿੰਘ ਜੀ ਨੂੰ, ਪੁੱਤਰ ਰਾਜਾ ਬਾਨੂ ਪ੍ਰਤਾਪ ਸਿੰਘ ਜੀ, ਰਾਣੀ ਪ੍ਰੀਤੀ ਕੌਰ ਜੀ, ਉਹਨਾਂ ਨੂੰ ਭਾਈ ਸਾਹਿਬ ਦਿਲਾਵਰ ਸਿੰਘ ਜੀ ਬਾਗੜੀਆਂ, ਜੋ ਬਾਗੜੀਆਂ ਪਰਿਵਾਰ ਵਿੱਚੋਂ ਨੇ, ਬੜੀਆਂ ਵੱਡੀਆਂ ਬਖਸ਼ਿਸ਼ਾਂ ਨੇ ਦਸਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀਆਂ ਪਰਿਵਾਰ ਦੇ ਉੱਪਰ ਦਸਤਾਰ ਦੀ ਰਸਮ ਨੂੰ ਨਿਭਾਇਆ ਹੈਗਾ। ਪਰਿਵਾਰ ਨੇ ਆਪਣੇ ਪਿਛੋਕੜ ਨੂੰ, ਆਪਣੀ ਵਿਰਾਸਤ ਨੂੰ ਉਸੇ ਤਰ੍ਹਾਂ ਕੰਟੀਨਿਊ ਜਾਰੀ ਰੱਖਿਆ। ਸਾਧ ਸੰਗਤ ਜੀ, ਮੈਂ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਜੋ ਅੱਜ ਦਾ ਇਹ ਸਮਾਗਮ ਹੋਇਆ ਨਾ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਨੇ ਅਰਦਾਸ ਦੇ ਵਿੱਚ ਜ਼ਿਕਰ ਕੀਤਾ। ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲੇ, ਉਹਨਾਂ ਨੇ ਵੀ ਗੁਰਬਾਣੀ ਦੀ ਵਿਆਖਿਆ ਦੇ ਵਿੱਚ ਜ਼ਿਕਰ ਕੀਤਾ। ਸਿੱਖ ਇਤਿਹਾਸ ਹੈ ਨਾ ਜਿਹੜਾ, ਇਹ ਬੜੀਆਂ ਇਤਿਹਾਸ ਦੀਆਂ ਵਿਰਾਸਤਾਂ ਦੇ ਨਾਲ ਭਰਿਆ ਪਿਆ ਹੋਇਆ ਹੈਗਾ। ਇਸੇ ਨਾਭੇ ਦੇ ਅੰਦਰ ਇੱਕ ਸਮੇਂ ਮਹਾਰਾਜਾ ਹੀਰਾ ਸਿੰਘ ਜੀ ਦੇ ਮਨ 'ਚ ਆਇਆ ਬਈ ਕੋਈ ਇਦਾਂ ਦਾ ਸੇਵਾਦਾਰ ਹੈਗਾ ਜਿਹੜਾ ਇੱਕ ਚੌਕੜੇ 'ਚ ਅਖੰਡ ਪਾਠ ਸਾਹਿਬ ਕਰ ਸਕਦਾ।
ਤੇ ਉਸ ਵੇਲੇ ਬਾਬਾ ਨਰੈਣ ਸਿੰਘ ਜੀ ਅੱਗੇ ਆਏ। ਬਾਬਾ ਨਰੈਣ ਸਿੰਘ ਜੀ ਨੇ ਆਖਿਆ, ਕਹਿੰਦੇ ਮਹਾਰਾਜਾ ਸਾਹਿਬ, ਪਾਠ ਤਾਂ ਮੈਂ ਕਰ ਸਕਦਾ, ਮੈਨੂੰ ਐਂ ਦੱਸੋ ਵੀ ਕੋਈ ਸਰੋਤਾ ਹੈਗਾ ਜਿਹੜਾ ਇੱਕ ਚੌਕੜੇ 'ਚ ਸੁਣ ਸਕਦਾ? ਮਹਾਰਾਜਾ ਹੀਰਾ ਸਿੰਘ ਜੀ ਕਹਿੰਦੇ ਮੈਂ ਸੁਣਾਂਗਾ। ਬਾਬਾ ਨਰੈਣ ਸਿੰਘ ਜੀ ਕਹਿੰਦੇ ਮੈਂ ਕਰਾਂਗਾ। ਬਾਬਾ ਨਰੈਣ ਸਿੰਘ ਜੀ ਨੇ ਇੱਕ ਚੌਕੜੇ 'ਚ ਅਖੰਡ ਪਾਠ ਸਾਹਿਬ ਕੀਤਾ। ਮਹਾਰਾਜਾ ਹੀਰਾ ਸਿੰਘ ਜੀ ਨੇ ਇੱਕ ਚੌਕੜੇ 'ਚ ਬੈਠ ਕੇ ਅਖੰਡ ਪਾਠ ਸਾਹਿਬ ਸੁਣਿਆ। ਜਦੋਂ ਸੰਪੂਰਨਤਾ ਹੋਈ, ਸੰਪੂਰਨਤਾ ਹੀ ਵੇਲੇ ਉਸ ਵੇਲੇ ਫਿਰ ਮਹਾਰਾਜਾ ਸਾਹਿਬ ਕਹਿਣ ਲੱਗੇ ਵੀ ਆਪਾਂ ਇਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰਨਾ ਹੈ, ਬਾਬਾ ਨਰੈਣ ਸਿੰਘ ਜੀਆਂ ਦਾ। ਫਿਰ ਉਹਨਾਂ ਆਪਣੇ ਕਿਲੇ ਤੋਂ ਨਾ ਪਾਲਕੀ ਦੇ ਅੰਦਰ ਬਾਬਾ ਨਰੈਣ ਸਿੰਘ ਜੀ ਨੂੰ ਬਿਠਾਇਆ ਤੇ ਪਾਲਕੀ ਨੂੰ ਅਗਲੇ ਪਾਸੇ ਮੋਢਾ ਮਹਾਰਾਜਾ ਹੀਰਾ ਸਿੰਘ ਜੀ ਨੇ ਆਪ ਦਿੱਤਾ। ਗੁਰਬਾਣੀ ਦਾ ਸਤਿਕਾਰ। ਮੈਨੂੰ ਮਾਫ ਕਰਿਓ ਪਿਆਰਿਓ, ਅੱਜ ਕੱਲ ਜਿਹੜੇ ਸਾਡੇ ਸਿੱਖੀ ਦੇ ਪ੍ਰਚਾਰਕ ਨੇਗੇ, ਪਾਠੀ ਸਿੰਘ ਨੇਗੇ, ਅਸੀਂ ਉਹਨਾਂ ਦਾ ਕਿੰਨਾ ਕੁ ਸਨਮਾਨ ਸਤਿਕਾਰ ਕਰਦੇ ਹਾਂ, ਅਸੀਂ ਅੰਦਰ ਝਾਤ ਮਾਰੀਏ। ਭਾਈ ਹਰਪਾਲ ਸਿੰਘ ਜੀ ਨੇ ਅਰਦਾਸ ਦੇ ਵਿੱਚ ਬੇਨਤੀ ਕੀਤੀ ਕਿ ਅਸੀਂ ਵਿਰਸੇ ਤੇ ਵਿਰਾਸਤ ਤੋਂ ਸੇਧ ਲੈਣੀ ਹੈ। ਸਾਡਾ ਇਹ ਵਿਰਸਾ ਆ, ਸਾਡੀ ਇਹ ਵਿਰਾਸਤ ਆ। ਜਿੱਥੇ ਅੱਜ ਆਪਾਂ ਹੀਰਾ ਮਹਿਲ ਨਾਭਾ 'ਚ ਬੈਠੇ ਹੋਏ ਆ, ਇਹ ਜਿੱਥੇ ਜੀ ਇਹ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਨਾ ਪਿਆਰਿਓ, ਇਹਦਾ ਨਾਮ ਹੈ ਗੁਰਦੁਆਰਾ ਸਰੋਪਾ ਸਾਹਿਬ। ਗੁਰਦੁਆਰਾ ਸਰੋਪਾ ਸਾਹਿਬ ਇਸ ਗੁਰਦੁਆਰਾ ਸਾਹਿਬ ਦਾ ਨਾਮ ਆ। ਤੁਸੀਂ ਵੇਖੋ, ਮਹਾਰਾਜੇ ਦਾ ਤਖਤ ਹੇਠਾਂ ਉਸੇ ਮਹਿਲ ਦੀ ਸਭ ਤੋਂ ਸਿਖਰਲੀ ਮੰਜ਼ਿਲ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਇਹਦਾ ਮਤਲਬ ਕੀ ਹੈ ਵੀ ਇਸ ਨਾਭਾ ਰਿਆਸਤ ਅੰਦਰ ਰਾਜੇ ਤੋਂ ਵੀ ਉੱਪਰ ਕੋਈ ਹੈਗਾ, ਉਹ ਕੌਣ ਹੈ ਜੀ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਪਿਆਰਿਓ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ। ਉਹ ਰਾਜੇ ਮਹਾਰਾਜੇ ਦਾ ਐਡਾ ਸਤਿਕਾਰ ਕਰਦੇ ਸੀ। ਆਪਾਂ ਮੈਂ ਬਾਰ-ਬਾਰ ਬੇਨਤੀ ਕਰ ਰਿਹਾ ਵੀ ਚੁੱਪ ਦਾ ਦਾਨ ਬਖਸ਼ੀਏ। ਆਪਾਂ ਜਿਹੜੇ ਜੈਕਾਰੇ ਨੇਗੇ, ਜੈਕਾਰੇ ਆਪਾਂ ਲਾਵਾਂਗੇ, ਸਾਂਝੇ ਜੈਕਾਰੇ ਲਾਵਾਂਗੇ ਆਪਾਂ। ਜਦੋਂ ਅਭਿਉਦੈ ਪ੍ਰਤਾਪ ਸਿੰਘ ਨੂੰ ਦਸਤਾਰਬੰਦੀ ਬਾਹਰ ਹੋਏਗੀ, ਆਪਾਂ ਉਸ ਵੇਲੇ ਸਾਰੇ ਜੈਕਾਰੇ ਲਾਵਾਂਗੇ। ਸੋ ਆਪ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਪੰਜ ਸੱਤ ਮਿੰਟ ਦਾ ਟਾਈਮ ਸਾਨੂੰ ਦੇ ਦਿਓ। ਮਹਾਰਾਣੀ ਸਾਹਿਬ ਨੇ ਆਪਣੇ ਸਾਰੇ ਪਰਿਵਾਰ ਸਮੇਤ ਆਪ ਸੰਗਤਾਂ ਦਾ ਧੰਨਵਾਦ ਵੀ ਕਰਨਾ। ਸੋ ਸੋ ਸਾਧ ਸੰਗਤ, ਸਮੁੱਚੇ ਪਰਿਵਾਰ ਨੇ ਵੀ ਆਪ ਸੰਗਤ ਦਾ ਧੰਨਵਾਦ ਕਰਨਾ। ਦੋ ਮਿੰਟ ਪਰਿਵਾਰ ਵੀ ਆਪ ਜੀਆਂ ਦਾ ਲਏਗਾ। ਜਿੰਨਾ ਸਮਾਂ ਅੰਦਰ ਦਸਤਾਰਬੰਦੀ ਦੀ ਮਰਿਆਦਾ ਚੱਲ ਰਹੀ ਹੈ, ਰਸਮ ਚੱਲ ਰਹੀ ਹੈ, ਮੈਂ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ। ਅੱਜ ਆਪਾਂ ਮਹਿਲਾਂ 'ਚ ਬੈਠੇ ਹਾਂ, ਹੈ ਨਾ ਪਿਆਰਿਓ? ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰਦੇ ਹਾਂ, ਮਹਾਰਾਜਾ ਰਿਪੁਦਮਨ ਸਿੰਘ ਨੂੰ ਯਾਦ ਕਰਦੇ ਹਾਂ। ਇੱਕ ਸਮਾਂ ਉਹ ਸੀ ਜਦੋਂ ਇੱਕ ਬੱਚਾ ਜਿਹਦਾ ਨਾਮ ਸੀ ਬਾਬਾ ਫੂਲ, ਉਹਦੀ ਮਾਤਾ ਚਲਾਣਾ ਕਰ ਗਈ।
ਉਹਦੇ ਪਿਤਾ ਚਲਾਣਾ ਕਰ ਗਏ, ਉਮਰ ਦਾ ਛੋਟਾ ਜਿਹਾ ਆ। ਆਪਣੇ ਚਾਚੇ ਭਾਈ ਕਾਲੇ ਦੇ ਨਾਲ ਮਹਾਰਾਜ ਛੇਵੇਂ ਪਾਤਸ਼ਾਹ ਦੀ ਸ਼ਰਨ ਵਿੱਚ ਆਇਆ। ਗੁਰੂ ਸਾਹਿਬ ਦੇ ਸਾਹਮਣੇ ਖੜ ਕੇ ਨਾ ਢਿੱਡ ਤੇ ਹੱਥ ਮਾਰਨ ਲੱਗ ਪਿਆ ਫੂਲ ਬਾਬਾ। ਮਹਾਰਾਜ ਜੀ ਨੇ ਭਾਈ ਕਾਲੇ ਤੋਂ ਪੁੱਛਿਆ, ਕਹਿੰਦੇ ਕਾਲੇ, ਇਹ ਬੱਚਾ ਐਂ ਕਿਉਂ ਕਰ ਰਿਹਾ, ਢਿੱਡ ਤੇ ਹੱਥ ਕਿਉਂ ਮਾਰਦਾ? ਭਾਈ ਕਾਹਨ ਸਿੰਘ ਨਾਭਾ ਨੇ ਗੱਲ ਲਿਖੀ। ਉਹ ਕਹਿੰਦੇ ਭਾਈ ਕਾਲੇ ਨੇ ਆਖਿਆ ਵੀ ਮਹਾਰਾਜ ਸੱਚੇ ਪਾਤਸ਼ਾਹ, ਬੱਚੇ ਦੀ ਮਾਈ ਗੁਜ਼ਰ ਗਈ, ਇਹ ਪੇਟ ਭਰਨ ਵਾਸਤੇ ਅਰਜ਼ੋਈ ਕਰਦਾ। ਸੁਭਾਵਿਕ ਮਹਾਰਾਜ ਦੀ ਰਸਨਾ ਤੋਂ ਬਚਨ ਆਇਆ, ਕਹਿੰਦੇ ਫਿਕਰ ਨਾ ਕਰ, ਇਹ ਤੇ ਹਜ਼ਾਰਾਂ ਦੇ ਪੇਟ ਭਰਨ ਵਾਲਾ ਬਣੇਗਾ, ਇਹਦਾ ਪਰਿਵਾਰ ਤੇ ਸਤਲੁਜ ਤੋਂ ਲੈ ਕੇ ਯਮਨਾ ਤੱਕ ਰਾਜ ਕਰੇਗਾ, ਇਹਨਾਂ ਦੇ ਘੋੜੇ ਯਮਨਾ ਤੋਂ ਸਤਲੁਜ ਤੱਕ ਪਾਣੀ ਪੀਆ ਕਰਨਗੇ। ਉਸ ਤੋਂ ਬਾਅਦ ਮਹਾਰਾਜ ਸਤਵੇਂ ਪਾਤਸ਼ਾਹ ਉਸੇ ਇਲਾਕੇ ਗਏ। ਸੰਗਤ ਨੇ ਜਾ ਕੇ ਬੇਨਤੀ ਕੀਤੀ, ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਹ ਬਚਨ ਕੀਤਾ ਸੀ, ਸੱਤਵੇਂ ਪਾਤਸ਼ਾਹ ਨੇ ਇਸ ਬਚਨ ਦੀ ਤਾਈਦ ਕੀਤੀ ਤੇ ਬਾਬਾ ਫੂਲ ਦੇ ਘਰ ਅੱਗੇ ਜਾ ਕੇ ਬਾਬਾ ਤਿਲੋਕਾ ਸਿੰਘ ਜੀ, ਬਾਬਾ ਰਾਮਾ ਸਿੰਘ ਜੀ, ਪੰਜ ਪੁੱਤਰ ਪੈਦਾ ਹੋਏ। ਤੇ ਬਾਬਾ ਤਿਲੋਕਾ ਸਿੰਘ ਜੀ ਦੇ ਘਰ ਇਹ ਜਿਹੜੀ ਨਾਭਾ ਰਿਆਸਤ ਦੀ ਬੰਸ ਹੈ ਪਿਆਰਿਓ, ਉਹ ਚੱਲੀ। ਮੈਂ ਇੱਕ ਵਾਰੀ ਇਹਨਾਂ ਦੇ ਨਾਮ ਆਪ ਸੰਗਤਾਂ ਨਾਲ ਸਾਂਝੇ ਕਰ ਦਿਆਂ। ਬਾਬਾ ਤਿਲੋਕਾ ਸਿੰਘ ਜੀ ਦੇ ਪੁੱਤਰ ਸਨ ਗੁਰਦਿੱਤਾ ਸਿੰਘ ਜੀ, ਉਹਨਾਂ ਦੇ ਪੁੱਤਰ ਸਨ ਸਰਦਾਰ ਸੂਰਤੀਆ ਸਿੰਘ ਜੀ, ਸਰਦਾਰ ਹਮੀਰ ਸਿੰਘ ਜੀ। ਇਸ ਤੋਂ ਅੱਗੇ ਰਿਆਸਤ ਚੱਲ ਪਈ ਰਾਜਾ ਜਸਵੰਤ ਸਿੰਘ ਜੀ, ਰਾਜਾ ਦਵਿੰਦਰ ਸਿੰਘ ਜੀ, ਰਾਜਾ ਭਰਪੂਰ ਸਿੰਘ ਜੀ, ਰਾਜਾ ਭਗਵਾਨ ਸਿੰਘ ਜੀ। ਤੇ ਫਿਰ ਇਸ ਤੋਂ ਅੱਗੇ ਵੰਸ਼ ਚੱਲੀ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ, ਰਾਜਾ ਹਿੰਮਤ ਸਿੰਘ ਜੀ ਤੇ ਹੁਣ ਰਾਜਾ ਬਾਨੂ ਪ੍ਰਤਾਪ ਸਿੰਘ ਜੀ। ਤੇ ਅੱਗੇ ਇਹਨਾਂ ਦੇ ਪੁੱਤਰ ਇਹਨਾਂ ਦੇ ਪੁੱਤਰ ਅੱਗੇ ਹਨ ਕੁੰਵਰ ਅਭਿਉਦੈ ਪ੍ਰਤਾਪ ਸਿੰਘ, ਜਿਨ੍ਹਾਂ ਦੀ ਅੱਜ ਦਸਤਾਰਬੰਦੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਜਿੰਨੇ ਸੇਵਾਦਾਰ ਬੈਠੇ ਨੇ, ਮੈਂ ਉਹਨਾਂ ਨੂੰ ਨਿਮਰਤਾ ਨਾਲ ਬੇਨਤੀ ਕਰਦਾ ਵੀ ਆਪ ਜੀ ਬਾਰ-ਬਾਰ ਅਸੀਂ ਕਹਿੰਦੇ ਚੰਗੇ ਨਹੀਂ ਲੱਗਦੇ ਸਾਧ ਸੰਗਤ, ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਨਮਾਨ ਤੇ ਸਤਿਕਾਰ ਆਪਾਂ ਬਰਕਰਾਰ ਰੱਖੀਏ। ਕਿਰਪਾ ਕਰਕੇ ਆਹ ਰਸਤਾ ਇੱਥੋਂ ਵਿਹਲਾ ਕਰਵਾ ਦਿਓ ਜੀ।